ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਅੱਜ ਆਪਣਾ 78ਵਾਂ ਦਿਨ ਸੀਗਾ ਧਰਨੇ ਦੇ ਮੋਹਾਲੀ, ਤੇ ਅੱਜ ਦੀ ਆਪਾਂ ਕਾਲ ਦਿੱਤੀ ਹੋਈ ਸੀਗੀ। ਜਿੰਨੇ ਵੀ ਸਾਥੀ ਧਰਨੇ ਦੇ ਵਿੱਚ ਸ਼ਮੂਲੀਅਤ ਕਰਕੇ ਗਏ ਨੇ, ਘਰੋਂ ਚੱਲ ਗਏ ਜਾਂ ਬੈਠੇ ਇੱਥੇ ਭੈਣਾਂ ਤੇ ਸਾਡੇ ਵੀਰ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਆਪਦੀ ਜ਼ਮੀਰ ਨੂੰ ਜਗਾ ਕੇ ਇੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ। ਸਾਥੀਓ, ਜਿਹੜੀ ਆਪਣੀ ਭਰਤੀ ਹੈਗੀ ਉਹ ਤੁਹਾਡੇ ਜਜ਼ਬੇ ਦੇ ਨਾਲ ਹੀ, ਤੁਹਾਡੇ ਹੌਸਲੇ ਦੇ ਨਾਲ ਹੀ ਪੂਰੀ ਹੋਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡਾ ਇਕੱਠ ਕਰ ਰਹੇ ਹਾਂਗੇ ਤੇ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਿੱਤਾ ਜਾਊਗਾ, ਤਾਂ ਜੋ ਜਿਹੜਾ ਆਪਣਾ ਪ੍ਰੋਸੈਸ ਹੈਗਾ ਉਹ 2026 ਚ ਨਾ ਜਾਵੇ, ਆਪਾਂ 2025 ਦੇ ਵਿੱਚ ਹੀ ਪੂਰਾ ਕਰਵਾ ਲਈਏ। ਅਗਰ ਤੁਸੀਂ ਘਰਾਂ ਦੇ ਵਿੱਚ ਬੈਠੇ ਰਹੇ ਤਾਂ 2025, 2026, 2027, 28, ਪਤਾ ਨਹੀਂ ਕਿੰਨੇ ਕੁ ਸਾਲ ਲੰਘ ਜਾਣੇ ਆ, ਠੀਕ ਹੈ। ਇਸ ਕਰਕੇ ਆਪਣੇ ਆਪ ਅੰਦਰ ਝਾਤ ਮਾਰੋ ਵੀ ਤੁਸੀਂ ਭਰਤੀ ਲਈ ਕਿੰਨਾ ਕੁ ਸੀਰੀਅਸ ਹੋਗੇ। ਮੈਂ ਘਰੇ ਬੈਠੇ ਸਾਥੀਆਂ ਨੂੰ ਕਹਿ ਰਿਹਾ, ਜਿਹੜੇ ਇੱਥੇ ਬੈਠੇ ਨੇ ਉਹਨਾਂ ਦੇ ਜਜ਼ਬੇ ਨੂੰ ਸਲਾਮ ਆ। ਇੰਨੀ ਠੰਡ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਬੈਠੇ ਹੈਗੇ ਤੇ ਰਾਤ ਨੂੰ ਵੀ ਅਸੀਂ ਇੱਥੇ ਰਾਤ ਕੱਟਣੀ ਹੈਗੀ। ਤੇ ਬਾਕੀ ਗੱਲ, ਅੱਜ ਤੁਸੀਂ ਦੇਖਿਆ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਗਾ, ਸੈਂਟਰ ਉਹਤੇ ਕਬਜ਼ ਹੋ ਰਹੀ ਆ, ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਦੇ ਲੋਕ, ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ, ਸਾਡੇ ਬਜ਼ੁਰਗ ਕਿਸਾਨ ਜਥੇਬੰਦੀਆਂ ਨੇ, ਹਾਲਾਂਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਜਥੇਬੰਦੀਆਂ ਪਹੁੰਚੀਆਂ ਨੇਗੀਆਂ। ਤੁਹਾਡੀ ਜਿਹੜੀ ਭਰਤੀ ਆ ਉਹ ਤੁਹਾਡੇ ਲਈ ਆ, ਤੁਹਾਡੀ ਜ਼ਿੰਦਗੀ ਆ ਉਹਤੇ ਨਿਰਭਰ ਖੜੀ ਆ, ਤੁਸੀਂ ਉਹਦੇ ਲਈ ਨਹੀਂ ਆ ਸਕਦੇ। ਪੰਜਾਬ ਦੇ ਲੋਕ ਕੋਨੇ-ਕੋਨੇ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਅੱਜ ਲਾਠੀ ਚਾਰਜ ਹੋਇਆ, ਜੇਲ੍ਹਾਂ ਦੇ ਵਿੱਚ ਡੱਕੇ ਗਏ ਨੇ ਸਾਡੇ ਸੰਘਰਸ਼ੀ ਸਾਥੀ, ਕਿਸਾਨ ਜਥੇਬੰਦੀਆਂ, ਪੰਜਾਬ ਸਟੂਡੈਂਟ ਯੂਨੀਅਨ, ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇਗੀਆਂ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਇਹ ਇਕੱਠ ਕਰਿਆ। ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਜਿੱਤ ਪੱਕੀ ਹੋਊਗੀ। ਇਹੀ ਆਪਣਾ ਧਰਨਾ ਜਿਹੜਾ, ਅਗਰ ਤੁਸੀਂ ਇੱਥੇ ਇਕੱਠ ਕਰਦੇ ਹੋ, ਵੱਧ ਤੋਂ ਵੱਧ ਇੱਥੇ ਸਾਥ ਦਿੰਦੇ ਹੋ, ਤਾਂ ਆਪਣੀ ਜਿੱਤ ਯਕੀਨੀ ਹੈਗੀ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣਾ ਧਰਨਾ ਜਿਹੜਾ ਕੰਟੀਨਿਊ ਚੱਲ ਰਿਹਾ ਹੈਗਾ, ਇੱਥੇ ਸਾਥ ਦਿਓ ਤਾਂ ਜੋ ਜਲਦੀ ਤੋਂ ਜਲਦੀ ਸਾਰੇ ਤੁਸੀਂ ਸਕੂਲਾਂ ਦੇ ਵਿੱਚ ਹੋਵੋ। ਸੰਘਰਸ਼ ਦੀ ਕਦੇ ਵੀ ਹਾਰ ਨਹੀਂ ਹੁੰਦੀ, ਸੰਘਰਸ਼ ਜਿੱਤੇ ਜਾਂਦੇ ਆ, ਜਿੱਤੇ ਲੋਕਾਂ ਦੇ ਏਕੇ ਨਾਲ ਜਾਂਦੇ ਆ। ਤੇ ਅਗਲੀ ਗੱਲ ਅਸ਼ੋਕ ਬਾਵਾ ਜੀ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਅੱਜ ਮੋਹਾਲੀ ਦੇ ਧਰਨੇ ਨੂੰ 78ਵਾਂ ਦਿਨ ਸੀ, ਲਗਾਤਾਰ ਪੱਕਾ ਧਰਨਾ ਆਪਣਾ ਇੱਥੇ ਜਾਰੀ ਹੈ ਔਰ ਪੋਸਟਾਂ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾਉਣ ਦੀ ਜਿਹੜੀ ਮੰਗ ਹੈ, ਉਹ ਸਰਕਾਰ ਦੇ ਕੋਲੋਂ ਕੀਤੀ ਜਾ ਰਹੀ ਹੈ, ਡਿਪਾਰਟਮੈਂਟਾਂ ਦੇ ਕੋਲੋਂ ਕੀਤੀ ਜਾ ਰਹੀ ਹੈ। ਤਾਂ ਅੱਜ 10 ਨਵੰਬਰ ਦੀ ਜਿਹੜੀ ਕਾਲ ਸੀ ਆਪਣੇ ਵੱਲੋਂ ਦਿੱਤੀ ਗਈ ਸੀ, ਤੇ ਜਿਹੜੇ ਸਾਥੀ, ਜਿਹੜੇ ਭੈਣ ਭਰਾ ਉਹ ਕਾਲ ਤੇ ਪੁੱਜੇ, ਉਹਨਾਂ ਦਾ ETT 5994 ਬੇਰੁਜ਼ਗਾਰ ਅਧਿਆਪਕ ਯੂਨੀਅਨ ਦੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਸਾਥ ਦੇਣ ਦੇ ਲਈ ਉਹ ਧਰਨੇ ਤੇ ਅੱਜ ਪੁੱਜੇ। ਤਾਂ ਅੱਜ ਜੋ ਪ੍ਰਾਪਤੀ ਹੋਈ ਧਰਨੇ ਦੇ ਉੱਤੇ, ਜੋ ਕੁਝ ਅੱਜ ਇੱਥੇ ਪ੍ਰਾਪਤ ਹੋਇਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਾਰੇ ਕੇਡਰ ਦੇ ਸਾਹਮਣੇ ਆਏਗਾ ਔਰ ਜਲਦੀ ਤੁਸੀਂ ਦੇਖੋਗੇ ਕਿ ਤੁਹਾਡੀਆਂ ਜਿਹੜੀਆਂ ਪੋਸਟਾਂ ਨੇ, ਉਹ ਪੋਸਟਾਂ ਦੀਆਂ ਜਿਹੜੀਆਂ ਫਾਈਲਾਂ ਨੇ, ਉਹ ਵਾਪਸ ਮੂਵ ਕਰਦੀਆਂ ਹੋਈਆਂ ਤੁਹਾਡੇ ਝੋਲੀ ਦੇ ਵਿੱਚ ਤੁਹਾਡੀਆਂ ਪੋਸਟਾਂ ਜਿਹੜੀਆਂ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਪਰ ਸਾਥੀਓ, ਇੱਕ ਗੱਲ ਹੋਰ ਹੈ, ਜੇਕਰ ਤੁਹਾਡਾ ਇਕੱਠ ਇੱਥੇ ਲਗਾਤਾਰ ਇਸੇ ਤਰ੍ਹਾਂ ਵੱਧਦਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਮਾਂ ਹੈ ਉਹ ਤੁਹਾਡਾ ਘਟ ਜਾਏਗਾ, ਕਿਉਂਕਿ ਇਕੱਠ ਦੇ ਰੂਪ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹ ਤੁਹਾਨੂੰ ਮਿਲਣੀਆਂ ਨੇ। ਸਰਕਾਰ ਵੀ ਜਿਹੜਾ ਹੈ ਉਹ ਤੁਹਾਡੇ ਸਿਰਾਂ ਦੀ ਗਿਣਤੀ ਨੂੰ ਇੱਥੇ ਗਿਣ ਰਹੀ ਹੈ ਔਰ ਜਿੰਨੇ ਸਾਥੀ ਅੱਜ ਪਹੁੰਚੇ ਨੇ ਔਰ ਜਿਹੜੇ ਸਾਥੀ ਹਾਲੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਸਾਥੀ ਘਰਾਂ 'ਚੋਂ ਬੈਠੇ ਨੇ, ਆਓ ਸਾਰੇ ਜਣੇ ਮਿਲ ਕੇ ਇੱਕ ਹੰਭਲਾ ਮਾਰੀਏ। ਇੱਕ ਲਗਾਤਾਰ ਆਪਾਂ ਜਿਹੜਾ ਇੱਥੇ ਧਰਨੇ ਦਾ ਪ੍ਰੋਸੈਸ ਆਪਾਂ ਸ਼ੁਰੂ ਕੀਤਾ ਹੋਇਆ ਪੋਸਟਾਂ ਨੂੰ ਪੂਰਾ ਕਰਵਾਉਣ ਦੇ ਲਈ, ਆਓ ਉਹਦੇ ਵਿੱਚ ਸਾਥ ਦਿਓ ਤਾਂ ਜੋ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਕੇ, ਪੋਸਟਾਂ ਨੂੰ ਡੀ ਰਿਜ਼ਰਵ ਕਰਵਾ ਕੇ ਆਪਾਂ ਜਿਹੜੇ ਲਿਸਟਾਂ ਤੇ ਸਟੇਸ਼ਨ ਚੁਆਇਸ ਦੀ ਜਿਹੜੀ ਜੰਗ ਹੈ ਉਸ ਦੇ ਵਿੱਚ ਨਿੱਤਰ ਸਕੀਏ। ਤਾਂ ਜਿਹੜੇ ਸਾਥੀ ਅੱਜ ਪਹੁੰਚੇ ਉਹਨਾਂ ਦਾ ਧੰਨਵਾਦ ਹੈ ਔਰ ਜਿਹੜੇ ਸਾਥੀ ਘਰਾਂ 'ਚ ਨੇ ਉਹਨਾਂ ਨੂੰ ਦੱਸ ਦਈਏ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਲਦੀ ਤੁਹਾਨੂੰ ਜਿਹੜਾ ਹੈ ਉਹ ਕੁਝ ਚੰਗਾ ਦੇਖਣ ਨੂੰ ਤੁਹਾਡੇ ਵਾਸਤੇ ਜਿਹੜਾ ਮਿਲੇਗਾ, ਕਿਉਂਕਿ ਅਸੀਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਸ ਲਈ ਸ਼ੇਅਰ ਨਹੀਂ ਕਰ ਰਹੇ ਕਿਉਂਕਿ ਗਰੁੱਪਾਂ ਦੇ ਵਿੱਚ ਫਿਰ ਬਾਅਦ ਵਿੱਚ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਇਹਨੇ ਕੋਈ ਪ੍ਰੂਫ ਦਿਓ। ਤਾਂ ਜਿਹੜੀ ਸਟੀਕ ਜਾਣਕਾਰੀ ਹੈ ਯੂਨੀਅਨ ਵੱਲੋਂ, ਹੁਣ ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਚਿਰ ਕੋਈ ਲਿਖਤੀ ਪ੍ਰੂਫ ਜਿਹੜਾ ਯੂਨੀਅਨ ਨੂੰ ਨਹੀਂ ਮਿਲ ਜਾਂਦਾ, ਉਹ ਲਿਖਤੀ ਪ੍ਰੂਫ ਜਿਹੜਾ ਹੈ, ਲਿਖਤੀ ਪ੍ਰੂਫ ਤੋਂ ਬਿਨਾਂ ਜਿਹੜੀ ਜਾਣਕਾਰੀ ਹੈ ਗਰੁੱਪਾਂ ਦੇ ਵਿੱਚ ਜਿਹੜੀ ਹੈ ਉਹ ਸਾਂਝੀ ਨਾ ਕੀਤੀ ਜਾਵੇ। ਔਰ ਕੇਡਰ ਜੋ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਸਾਥੀ ਹਾਲੇ ਘਰਾਂ 'ਚ ਬੈਠੇ ਨੇ ਉਹ ਪਹੁੰਚੋ ਔਰ ਆਉਣ ਵਾਲੇ 3-4 ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਭਰਤੀ ਸੰਬੰਧੀ ਜਿਹੜੀਆਂ ਪੋਸਟਾਂ ਸੰਬੰਧੀ ਜਿਹੜੀਆਂ ਇੱਕ ਚੰਗੀ ਖਬਰ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਜਿਹੜੀਆਂ ਪੋਸਟਾਂ ਨੇ ਉਹ ਤੁਹਾਡੀ ਝੋਲੀ ਦੇ ਵਿੱਚ ਪੈ ਜਾਣਗੀਆਂ। ਦੇਖੋ, ਮੈਂ ਤੁਹਾਨੂੰ ਇੱਕ ਗੱਲ, ਆਪਾਂ ਕਿਸੇ ਦੇ ਕਮੈਂਟ ਦਾ ਕੋਈ ਜਵਾਬ ਨਹੀਂ ਦਿਆਂਗੇ, ਪਰ ਜਦੋਂ ਬਰਾਬਰੀ ਨਹੀਂ ਹੁੰਦੀ ਕਿਸੇ ਦੀ ਤਾਂ ਉਦੋਂ ਉਹਦੇ ਤੇ ਇਲਜ਼ਾਮ ਲਗਾਏ ਜਾਂਦੇ ਨੇ।
ਜਦੋਂ ਬਰਾਬਰੀ ਨਹੀਂ ਹੁੰਦੀ, ਉਦੋਂ ਹੀ ਜਿਹੜਾ ਹੈ ਇਲਜ਼ਾਮ ਲੱਗਦੇ ਨੇ, ਔਰ ਜਦੋਂ ਸਕਸੈਸ ਦੇ ਤੁਸੀਂ ਬਿਲਕੁਲ ਨੇੜੇ ਹੋਵੋਗੇ, ਉਦੋਂ ਤੁਹਾਨੂੰ ਭੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਤੁਹਾਡੇ ਤੱਕ ਜਿਹੜੀ ਪਹੁੰਚ ਹੈ ਉਹ ਨਹੀਂ ਕੀਤੀ ਜਾ ਸਕਦੀ। ਤੁਹਾਡੀ ਬਰਾਬਰੀ ਨਹੀਂ ਹੁੰਦੀ ਔਰ ਤੁਹਾਡੇ ਕੰਮ ਦੀ ਬਰਾਬਰੀ ਨਹੀਂ ਹੁੰਦੀ। ਔਰ ਜਿਹੜਾ ਕੇਡਰ ਇਸ ਕੰਮ ਦੇ ਵਿੱਚ ਸਾਥ ਦੇ ਰਿਹਾ ਹੈ, ਉਸ ਕੇਡਰ ਦੇ ਤਹਿ ਦਿਲ ਤੋਂ ਧੰਨਵਾਦ ਆ। ਔਰ ਕੇਡਰ ਨੂੰ ਘਰੇ ਬੈਠੇ ਨੂੰ ਇਹ ਦੱਸ ਦਈਏ ਵੀ ਆਉਣ ਵਾਲੇ 3-4 ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀਆਂ ਪੋਸਟਾਂ ਸੰਬੰਧੀ ਜਿਹੜੀ ਇੱਕ ਚੰਗੀ ਖਬਰ ਦੇਖਣ ਨੂੰ ਮਿਲੇਗੀ, ਔਰ ਪੋਸਟਾਂ ਜਿਹੜੀਆਂ ਤੁਹਾਡੀ ਝੋਲੀ ਵਿੱਚ ਪੈ ਸਕਦੀਆਂ ਨੇ, ਜੇਕਰ ਤੁਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਇਸ ਧਰਨੇ ਦੇ ਵਿੱਚ ਆਓ ਔਰ 2-4 ਦਿਨ ਜਿਹੜਾ ਸਾਥ ਹੈ ਉਹ ਯੂਨੀਅਨ ਦਾ ਤੁਸੀਂ ਦਿਓ। ਔਰ ਤੁਹਾਨੂੰ ਇੱਕ ਗੱਲ ਇੱਥੇ ਹੋਰ ਦੱਸ ਦਈਏ ਵੀ ਲਗਾਤਾਰ ਜਿਹੜਾ ਧਰਨਾ 78 ਦਿਨ ਚੱਲ ਚੁੱਕਿਆ ਹੈ। ਯੂਨੀਅਨ ਵੱਲੋਂ ਵਾਰ-ਵਾਰ ਘੇਰੇ ਬੈਠੇ ਕੇਡਰ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਫੰਡ ਦਾ ਸਹਿਯੋਗ ਜ਼ਰੂਰ ਕਰੋ, ਤਾਂ ਜੋ ਇੱਥੇ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ ਹੈ, ਇੱਥੋਂ ਦੇ ਖਰਚੇ ਨੂੰ ਮੇਨਟੇਨ ਕੀਤਾ ਜਾ ਸਕੇ। ਅੱਜ ਵੀ ਜਿਹੜੇ 40 ਤੋਂ 50 ਸਾਥੀ ਨੇ, ਉਹ ਇੱਥੇ ਪਹੁੰਚੇ ਨੇ ਔਰ ਉਹਨਾਂ ਦਾ ਵੀ ਰਹਿਣ ਦਾ ਪ੍ਰਬੰਧ ਕਰਨਾ ਹੈ ਔਰ ਮੁੰਡਿਆਂ ਦਾ ਵੱਖਰਾ ਹੋ ਰਿਹਾ, ਕੁੜੀਆਂ ਦਾ ਵੀ ਕਮਰਿਆਂ ਦਾ ਇੰਤਜ਼ਾਮ ਕਰਨਾ। ਸੋ ਉਹਨਾਂ ਵਾਸਤੇ ਫੰਡ ਦੀ ਸਹਿਯੋਗ ਦੀ ਲੋੜ ਹੈ ਔਰ ਫੰਡ ਦਾ ਸਹਿਯੋਗ ਤੁਸੀਂ ਜ਼ਰੂਰ ਕਰੋ। ਅੱਜ ਜਿਹੜਾ ਕੇਡਰ ਇੱਥੇ ਪਹੁੰਚਿਆ, ਉਸ ਨੂੰ ਆਪਦੀ ਪ੍ਰਾਪਤੀ ਦਾ ਖੁਦ ਪਤਾ ਹੈ ਵੀ ਅੱਜ ਸਾਨੂੰ ਇੱਥੇ ਕੀ ਪ੍ਰਾਪਤ ਹੋਇਆ। ਜ਼ਿਆਦੀਆਂ ਗੱਲਾਂ ਨਹੀਂ ਕਰਾਂਗੇ, ਬਸ ਇਹ ਹੀ ਗੱਲ ਕਹਿ ਰਹੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਨੂੰ ਲਿਖਤੀ ਪ੍ਰੂਫ ਮਿਲ ਜਾਏਗਾ, ਸਾਰਾ ਕੁਝ ਤੁਹਾਨੂੰ ਤੁਹਾਡੇ ਸਾਹਮਣੇ ਦੇ ਦਿਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਪਰ ਜਿਹੜਾ ਕੇਡਰ ਅੱਜ ਇੱਥੇ ਪਹੁੰਚਿਆ, ਉਹਦੀ ਪ੍ਰਾਪਤੀ ਦਾ ਪਤਾ ਹੈ ਔਰ ਉਹਨਾਂ ਨੂੰ ਦੱਸਿਆ ਜਾ ਚੁੱਕਿਆ ਹੈ ਵੀ ਉਹਨਾਂ ਦੇ ਸਾਹਮਣੇ ਹੀ ਅੱਜ ਜੋ ਵੀ ਕਾਰਵਾਈ ਹੋਈ, ਜੋ ਪ੍ਰਸ਼ਾਸਨ ਵੱਲੋਂ ਆਪਣੇ ਫਾਈਲਾਂ ਦੇ ਸੰਬੰਧੀ ਕਾਰਵਾਈ ਕੀਤੀ ਗਈ ਔਰ ਜੋ ਡਿਪਾਰਟਮੈਂਟ ਦੇ ਵੱਲੋਂ ਆਪਣੇ ਫਾਈਲਾਂ ਸੰਬੰਧੀ ਕਾਰਵਾਈ ਕੀਤੀ ਗਈ, ਉਹ ਇੱਥੋਂ ਦੇ ਕੇਡਰ ਨੂੰ ਸਾਰਾ ਪਤਾ ਹੈ ਵੀ ਇੱਥੇ ਅੱਜ ਕੀ ਕੁਝ ਹੋਇਆ। ਸੋ ਘਰੇ ਬੈਠੇ ਕੇਡਰ ਨੂੰ ਫਿਰ ਬੇਨਤੀ ਹੈ ਵੀ ਸਵੇਰੇ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਪਹੁੰਚੋ। ਔਰ ਅੱਗੇ ਇੱਕ ਅਪੀਲ ਸਾਡੀ ਭੈਣ ਅਮਨ ਰਾਜਪੁਰੇ ਤੋਂ ਕਿ ਘਰ ਬੈਠੇ ਕੇਡਰ ਨੂੰ ਕਰਨਾ ਚਾਹੁੰਦੀ ਹੈ।